ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਉਹਨਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਬਾਬਾ ਜੈਮਲ ਸਿੰਘ ਭਿੰਡਰ, ਜੋ ਮਹਾਂਪੁਰਸ਼ ਪਟਿਆਲੇ ਰਹਿੰਦੇ ਹਨ, ਉਹਨਾਂ ਬਾਰੇ ਆਪ ਜੀ ਦੇ ਨਾਲ ਕੁਝ ਘਟਨਾਵਾਂ ਨੇ ਜੋ ਸਾਂਝੀਆਂ ਕਰਨੀਆਂ ਨੇ। ਉਹਨਾਂ ਨੇ ਜੋ ਭਵਿੱਖਤ ਬਚਨ ਕੀਤੇ ਸਨ, ਕਈ ਸਾਲ ਹੋ ਗਏ ਮਹਾਂਪੁਰਸ਼ਾਂ ਨੇ ਡੇ ਬਾਏ ਡੇ ਕਈ ਗੱਲਾਂ ਦੱਸਦੇ ਰਹਿੰਦੇ ਸਨ, ਜੋ ਅੱਜ ਸੱਚ ਹੋ ਰਹੀਆਂ ਨੇ। ਜੋ ਉਹਨਾਂ ਦੇ ਭਵਿੱਖਤ ਬਚਨ ਸਨ ਮਹਾਂਪੁਰਸ਼ਾਂ ਦੇ ਵੀ ਇਸ ਤਰ੍ਹਾਂ ਸੰਸਾਰ ਦੇ ਵਿੱਚ ਹੋਵੇਗਾ, ਭਾਈ ਤੁਸੀਂ ਇਸ ਤਰ੍ਹਾਂ ਬਚਾਅ ਕਰ ਸਕਦੇ ਹੋ। ਵਿਦੇਸ਼ ਵਾਲਿਆਂ ਲਈ ਉਹਨਾਂ ਨੇ ਕੀ ਕਿਹਾ ਸੀਗਾ, ਜਿਨ੍ਹਾਂ ਦੇ ਵਿਆਹ ਕਾਰਜ ਹੋ ਰਹੇ ਨੇ ਉਹਨਾਂ ਬਾਰੇ ਕੀ ਕਿਹਾ ਸੀਗਾ, ਤੇ ਜਿਹੜਾ ਇੱਕ ਕਲਯੁਗ ਦਾ ਸਮਾਂ ਤੇ ਤੋਂ ਕਿਵੇਂ ਬਚਣਾ, ਉਹ ਬਚਨ ਜੋ ਮਹਾਂਪੁਰਸ਼ਾਂ ਨੇ ਕੀਤੇ ਸਨ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਸੰਗਤ ਜੀ, ਮਹਾਂਪੁਰਸ਼ਾਂ ਨੇ ਕਿਹਾ ਸੀਗਾ ਜੀ ਕਿ ਜਿਹੜਾ ਆਉਣ ਵਾਲਾ ਸਮਾਂ, ਇਹ ਅੱਜ ਤੋਂ ਕਈ ਸਾਲ ਪਹਿਲਾਂ ਮਹਾਂਪੁਰਸ਼ਾਂ ਨੇ ਦੱਸ ਦਿੱਤਾ ਸੀ ਸਾਨੂੰ ਵੀ ਜਿਹੜੇ ਵਿਦੇਸ਼ ਭੱਜ ਰਹੇ ਨੇ ਨਾ, ਇੱਕ ਤਾਂ ਇੱਥੇ ਹੀ ਰੱਜੇ ਪੁੱਜੇ ਨੇ ਤੇ ਦੋ ਨੰਬਰ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਜਿਹੜੇ ਬਾਹਰ ਜਾ ਰਹੇ ਨੇ, ਵੀ ਤੁਸੀਂ ਦੇਖ ਲਿਓ ਇੱਕ ਦਿਨ ਇਹਨਾਂ ਨੇ ਇੱਥੇ ਵਾਪਸ ਆਉਣਾ ਤੇ ਇੱਥੇ ਆ ਕੇ ਇਹਨਾਂ ਨੇ ਦਿਹਾੜੀਆਂ ਕਰਨੀਆਂ ਨੇ। ਉਹਦਾ ਕਾਰਨ ਕੀ ਸੀ? ਮਹਾਂਪੁਰਸ਼ ਕਹਿੰਦੇ ਸਨ ਕਿ ਇਹਨਾਂ ਕੋਲ ਸਭ ਕੁਝ ਇੱਥੇ ਹੈਗਾ, ਇਹ ਲੋਕ ਮਿਹਨਤ ਕਰਕੇ ਇੱਥੇ ਰਾਜ਼ੀ ਨਹੀਂ। ਕੋਈ ਲੋੜਵੰਦ ਕਿਸੇ ਨੂੰ, ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਚਲੋ ਕੋਈ ਪੈਸੇ ਕਮਾਉਣ ਦੇ ਲਈ ਜਾ ਰਿਹਾ, ਇੱਥੋਂ ਔਖਾ ਸੌਖਾ ਹੋ ਕੇ ਇੱਕ ਨੰਬਰ 'ਚ ਜਾਵੇ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਜਿਹੜੇ ਦੋ ਨੰਬਰ ਵਿੱਚ ਜਾ ਰਹੇ ਨੇ ਨਾ, ਇਹ ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਉੱਥੇ ਪੱਕੇ ਨੇ ਉਹਨਾਂ ਦੇ ਹਾਲਾਤ ਇਹਨਾਂ ਨੇ ਮਾੜੇ ਕਰ ਦਿੰਦੇ ਨੇ। ਕਿਉਂ? ਮਹਾਂਪੁਰਸ਼ ਕਹਿੰਦੇ ਸਨ ਕਿ ਜੇ ਉਹ ਦਸ ਡਾਲਰ ਤੇ ਦਸ ਪਾਉਂਡ ਤੇ ਜਾਂ ਕੰਮ ਕਰ ਰਹੇ ਨੇ, ਇਹਨਾਂ ਦੀ ਮਜਬੂਰੀ ਬਣ ਜਾਣਾ ਦੋ ਦੋ ਡਾਲਰ ਤੇ ਚਾਰ ਚਾਰ ਡਾਲਰਾਂ ਤੇ ਕੰਮ ਕਰਨਾ। ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸ ਰਿਹਾ ਵੀ ਕਿੰਨੇ ਡਾਲਰ ਮਹਾਂਪੁਰਸ਼ ਕਹਿੰਦੇ ਸਨ, ਇਹ ਤਾਂ ਕੰਮ ਦੇ ਹਿਸਾਬ ਨਾਲ ਨੇ। ਉਹ ਕਹਿੰਦੇ ਸਨ ਕਿ ਇਹਨਾਂ ਨੇ ਘੱਟ ਡਾਲਰਾਂ ਤੇ ਪੌਂਡਾਂ ਤੇ ਉੱਥੇ ਕੰਮ ਕਰਨਾ, ਜਿਹੜੇ ਉੱਥੇ ਵਾਲੇ ਨੇ ਉਹ ਫਿਰ ਵਿਹਲੇ ਹੋ ਜਾਣਗੇ, ਇਹਨਾਂ ਨੂੰ ਕੰਮ ਮਿਲਣ ਲੱਗ ਜੂਗਾ ਤੇ ਇੱਕ ਸਮਾਂ ਇਹੋ ਜਿਹਾ ਆਊਗਾ ਇਹ ਉੱਥੋਂ ਫਿਰ ਭੱਜੇ ਵਾਪਸ ਆਉਣਗੇ, ਉਹਨਾਂ ਨੂੰ ਉੱਥੋਂ ਬਾਹਰ ਕੱਢ ਦਿੱਤਾ ਜਾਊਗਾ ਜਦੋਂ ਇਹਨਾਂ ਦੀ ਇਨਕੁਆਇਰੀ ਹੋਣੀ ਆ। ਤੋ ਆਪ ਜੀ ਅੱਜ ਦੇਖ ਹੀ ਰਹੇ ਹੋ।
ਤੇ ਦੂਜੀ ਜੋ ਭਵਿੱਖਤ ਵਚਨ ਸਨ ਮਹਾਂਪੁਰਸ਼ਾਂ ਦੇ, ਉਹ ਕਹਿੰਦੇ ਸਨ ਕਿ ਜਿਵੇਂ ਲੋਕ ਇਹ ਵਿਆਹਾਂ ਤੇ ਇੰਨਾ ਇੰਨਾ ਖਰਚਾ ਕਰਨ ਲੱਗ ਗਏ ਭਾਈ, ਇਹ ਆਨੰਦ ਕਾਰਜ ਬੜੇ ਕਾਹਲੀ 'ਚ ਕਰਦੇ ਨੇ। ਜਦੋਂ ਤੱਕ ਇਹ ਸਹਿਜਤਾ ਨਾਲ ਆਨੰਦ ਕਾਰਜ ਨਹੀਂ ਕਰਾਉਣਗੇ, ਆਨੰਦ ਕਾਰਜਾਂ ਨੂੰ ਪਹਿਲ ਨਹੀਂ ਦੇਣਗੇ, ਗੁਰੂ ਦੀ ਗੱਲ ਨਹੀਂ ਸੁਣਨਗੇ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਆਨੰਦ ਨਹੀਂ ਰਹਿਣਾ। ਤੇ ਜਿਹੜੇ ਵਿਆਹ ਇਹ ਹਫੜਾ ਦਫੜੀ ਵਿੱਚ ਕਰ ਰਹੇ ਨੇ, ਵੱਡੇ ਵੱਡੇ ਖਰਚੇ ਕਰਕੇ ਕਰ ਰਹੇ ਨੇ, ਤੇ ਮਹਾਂਪੁਰਸ਼ ਕਹਿੰਦੇ ਸਨ ਵੀ ਭਾਈ ਜਿਹੜੇ ਬਾਣੀ ਦੇ ਨਾਲ ਨਹੀਂ ਜੁੜੇ, ਕਲਯੁੱਗ ਦਾ ਸਮਾਂ ਜਾਏਗਾ, ਜੇ ਧੀ ਭੈਣ ਅੱਜ ਵਿਆਹ ਕੇ ਤੋਰੀ ਆ, ਤੀਜੇ ਦਿਨ ਘਰੇ ਆ ਜਾ ਕਰੇਗੀ, ਕਿਉਂਕਿ ਇਹਨਾਂ ਦੀ ਬਣਦੀ ਨਹੀਂ ਆਪਸ ਵਿੱਚ, ਵਿਚਾਰ ਨਹੀਂ ਮਿਲਣੇ। ਇਹੋ ਜਿਹਾ ਕਲਯੁੱਗ ਵੀ ਆ ਜਾਣਾ ਵੀ ਇਹ ਫੋਨ ਨੇ ਜਿਹੜੇ ਨੇ ਇੰਨਾ ਕੰਮ ਖਰਾਬ ਕਰ ਦੇਣਾ, ਕੁੜੀ ਨੇ ਤੀਸਰੇ ਦਿਨ ਆਪਣੇ ਘਰੇ ਬੈਗ ਚੱਕ ਕੇ ਆਇਆ ਕਰਨਾ, ਮੰਮੀ ਮੈਂ ਘਰ ਆ ਰਹੀ ਹਾਂ, ਮੇਰੀ ਇਹਦੇ ਨਾਲ ਬਣਦੀ ਨਹੀਂ। ਇਹ ਮਹਾਂਪੁਰਸ਼ਾਂ ਨੇ ਬਚਨ ਕਰੇ ਸਨ ਵੀ ਕਲਯੁੱਗ ਦਾ ਜਿਹੜਾ ਸਮਾਂ ਚੱਲ ਰਿਹਾ ਇਹਦੇ ਵਿੱਚ ਇਹ ਵੀ ਹੋਏਗਾ। ਤੀਸਰੀ ਬੇਨਤੀ ਮਹਾਂਪੁਰਸ਼ ਇਹ ਕਰਦੇ ਸਨ ਕਿ ਭਾਈ ਜਿਹੜੇ ਸੋਨੇ ਨੂੰ, ਗਹਿਣੇ ਨੂੰ ਔਰਤਾਂ ਆਪਣਾ ਸ਼ਿੰਗਾਰ ਸਮਝਦੀਆਂ ਨੇ, ਸੱਜ ਕੇ ਸਵਰ ਕੇ ਘਰੋਂ ਨਿਕਲਦੀਆਂ ਨੇ, ਕਿ ਕਲਯੁੱਗ ਦੇ ਵਿੱਚ ਇੰਨੀ ਭੁੱਖਮਰੀ ਹੋ ਜਾਣੀ ਆ, ਇੰਨਾ ਨਸ਼ਾ ਪੱਤਾ ਹੋ ਜਾਣਾ, ਤੇ ਜਿਹੜਾ ਇਹਨਾਂ ਦਾ ਸ਼ਿੰਗਾਰ ਆ ਇਹਨਾਂ ਲਈ ਸਰਾਪ ਬਣ ਜਾਣਾ। ਇਹ ਨਹੀਂ ਪਤਾ ਚੋਰਾਂ ਨੇ ਦੇਖਣਾ, ਕੋਈ ਧੀ ਆ, ਕੋਈ ਭੈਣ ਆ, ਕੋਈ ਮਾਂ, ਉਹਨਾਂ ਨੇ ਸੋਨੇ ਪਿੱਛੇ ਇਹਨਾਂ ਨੂੰ ਮਾਰ ਕੇ ਇਹਨਾਂ ਦਾ ਸੋਨਾ ਲੁੱਟ ਲੈਣਾ। ਇਹ ਵੀ ਮਹਾਂਪੁਰਸ਼ਾਂ ਨੇ ਬਚਨ ਕੀਤੇ ਸਨ ਕਿ ਸ਼ਿੰਗਾਰ ਅਸਲੀ ਇਹ ਨਹੀਂ ਵੀ ਤੁਸੀਂ ਆਪਣੇ ਆਪ ਨੂੰ ਪੂਰਾ ਗਹਿਣੇ ਨਾਲ ਸ਼ਿੰਗਾਰ ਕੇ ਦੁਨੀਆ ਨੂੰ ਦਿਖਾਵੇ ਦੇ ਵਿੱਚ ਪਵੋ। ਮਹਾਂਪੁਰਸ਼ ਕਹਿੰਦੇ ਤੀ ਇਹ ਤਾਂ ਬਨਾਵਟੀ ਚੀਜ਼ਾਂ ਨੇ, ਜਿੰਨਾ ਇਹ ਬਾਣੀ ਨਾਲ ਜੁੜਨਗੇ ਠੀਕ ਆ, ਸਜਣਾ ਜ਼ਰੂਰੀ ਆ, ਪਰ ਕਹਿੰਦੇ ਸੀ ਕਿ ਕਲਯੁੱਗ ਦਾ ਸਮਾਂ ਇਹੋ ਜਿਹਾ ਆਏਗਾ, ਇਹ ਵੀ ਇਹਨਾਂ ਲਈ ਸੋਨਾ ਸਰਾਪ ਬਣ ਜਾਊਗਾ। ਜਿਹੜੇ ਪਾਉਣਗੇ ਉਹਨਾਂ ਨੂੰ ਹਮੇਸ਼ਾ ਡਰ ਲੱਗਿਆ ਰਹੂਗਾ ਵੀ ਕਿਤੇ ਸਾਡੇ ਤੋਂ ਕੋਈ ਲੁੱਟ ਕੇ ਨਾ ਲੈ ਜੇ। ਇੱਕ ਬੇਨਤੀ ਮਹਾਂਪੁਰਸ਼ ਇਹ ਵੀ ਕਰਦੇ ਸਨ ਕਿ ਜਦੋਂ ਵੀ ਕੋਈ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਸੀਗਾ ਵੀ ਬਾਬਾ ਜੀ ਅਸੀਂ ਅਰਦਾਸ ਕਰਾਉਣੀ ਆ, ਤੇ ਕਈ ਵਾਰੀ ਮਹਾਂਪੁਰਸ਼ ਸਹਿਜੇ ਹੀ ਪੁੱਛ ਲੈਂਦੇ ਸਨ ਕਿ ਭਾਈ ਪਾਠ ਕਰੋਗੇ? ਉਹ ਕਹਿੰਦੇ ਸੀ ਹਾਂਜੀ। ਪੜ੍ਹਿਆ ਲਿਖਿਆ ਕੌਣ ਆ ਭਾਈ? ਉਹ ਕਹਿੰਦੇ ਸੀ ਮਹਾਰਾਜ ਇਹ ਸਾਡੇ ਘਰ 'ਚ ਪੜ੍ਹਿਆ ਲਿਖਿਆ। ਪਾਠ ਕੌਣ ਕਰੂਗਾ? ਇਹ ਕਰੂਗਾ। ਢਾਈ ਘੰਟੇ ਜਾਪ ਕਰ ਲਓਗੇ ਭਾਈ? ਕਹਿੰਦੇ ਹਾਂਜੀ। ਉਹ ਕਹਿੰਦੇ ਸੀ ਭਾਈ ਜੇ ਅਰਦਾਸ ਕਰਾਉਣੀ ਆ, ਪਹਿਲੀ ਗੱਲ ਤਾਂ ਵਿਸ਼ਵਾਸ ਰੱਖਣਾ ਗੁਰੂ ਗ੍ਰੰਥ ਸਾਹਿਬ ਤੇ, ਆਸ ਰੱਖਣੀ ਆ ਗੁਰੂ ਗ੍ਰੰਥ ਸਾਹਿਬ ਤੇ, ਇਹ ਗੱਲ ਦ੍ਰਿੜ ਕਰ ਲੈਣੀ ਆ ਮਨ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਬਹੁਤ ਬੇਅੰਤ ਨੇ। ਜੇ ਤੁਹਾਡਾ ਕੋਈ ਕੰਮ ਨਹੀਂ ਵੀ ਹੋ ਰਿਹਾ ਪਰਮਾਤਮਾ ਦੀ ਰਜ਼ਾ ਦੇ ਵਿੱਚ, ਹਾਂ ਜੇ ਉਹ ਹੋਣਾ ਹੋਏਗਾ, ਮੰਨ ਲਓ ਕੋਈ ਵਿਘਨ ਪੈ ਗਈ, ਤਾਂ ਤੁਸੀਂ ਢਾਈ ਘੰਟੇ ਜਾਪ ਕਰਨਾ।
ਕੋਈ ਉੱਥੇ ਆਉਂਦਾ ਸੀਗਾ ਵੀ ਮੈਂ ਬਾਹਰ ਜਾਣਾ, ਕੋਈ ਮਹਾਂਪੁਰਸ਼ਾਂ ਨੂੰ ਕਹਿੰਦਾ ਸੀ ਮੇਰਾ ਵੀਜ਼ਾ ਨਹੀਂ ਲੱਗ ਰਿਹਾ, ਕੋਈ ਕਹਿੰਦਾ ਸੀ ਮਹਾਂਪੁਰਸ਼ਾਂ ਨੂੰ ਵੀ ਮੈਨੂੰ ਬੱਚੇ ਦੀ ਦਾਤ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਕੇ ਆਪ ਜੀ ਕਿਰਪਾ ਕਰੋ। ਹਰ ਤਰ੍ਹਾਂ ਦੀ ਭਾਵਨਾ ਲੈ ਕੇ ਸੰਗਤ ਮਹਾਂਪੁਰਸ਼ਾਂ ਦੇ ਕੋਲ ਜਾਂਦੀ ਸੀ। ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਮਹਾਂਪੁਰਸ਼ ਹੁਕਮਨਾਮਾ ਲੈ ਕੇ ਦੱਸ ਦਿੰਦੇ ਸਨ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਹੁਕਮਨਾਮਾ ਆਇਆ, ਤੁਸੀਂ ਇੰਨਾ ਪਾਠ ਕਰੋ, ਢਾਈ ਘੰਟੇ ਜਾਪ ਕਰੋ। ਤਾਂ ਮਹਾਂਪੁਰਸ਼ ਕਹਿੰਦੇ ਸਨ ਕਿ ਜਿਹੜਾ ਢਾਈ ਘੰਟੇ ਦੇ ਜਾਪ ਨਾਲ ਜੁੜ ਜਾਏਗਾ ਨਾ, ਤੇ ਉਹਨੂੰ ਜਿਹੜਾ ਕਲਯੁੱਗ ਆ ਉਹ ਤੇ ਅਸਰ ਨਹੀਂ ਹੋਏਗਾ ਉਹਦਾ, ਉਹ ਇਹ ਤੋਂ ਬਚ ਜਾਏਗਾ, ਨਿਰਲੇਪ ਹੋ ਜਾਏਗਾ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਕਹਿੰਦੇ ਮਹਾਂਪੁਰਸ਼ ਕਹਿੰਦੇ ਸੀ, ਕਹਿੰਦੇ ਜ਼ਰੂਰੀ ਨਹੀਂ ਇੱਕੋ ਵਾਰ 'ਚ ਆਪਾਂ ਢਾਈ ਘੰਟੇ ਲਾਉਣੇ ਨੇ, ਅੱਧਾ ਘੰਟਾ ਸਵੇਰੇ ਕਰ ਲਿਆ, ਅੱਧਾ ਘੰਟਾ ਦੁਪਹਿਰੇ ਕਰ ਲਿਆ, ਘੰਟਾ ਸ਼ਾਮ ਨੂੰ ਕਰ ਲਿਆ, ਅੱਧਾ ਘੰਟਾ ਰਾਤ ਨੂੰ ਭਾਈ ਸੌਣ ਲੱਗੇ ਕਰ ਲਿਆ। ਢਾਈ ਘੰਟੇ ਮਹਾਂਪੁਰਸ਼ ਕਹਿੰਦੇ ਸਨ ਵੀ ਜਿਹੜਾ ਸ਼ਬਦ ਦੀ ਆਰਾਧਨਾ ਕਰੇਗਾ ਭਾਈ ਕਲਯੁਗ ਉਹਦੇ ਤੇ ਪ੍ਰਭਾਵ ਨਹੀਂ ਪਾਏਗਾ। ਜਿਹੜਾ ਢਾਈ ਘੰਟੇ ਨਾਲ ਜੁੜੇਗਾ ਸਤਿਗੁਰੂ ਕਿਰਪਾ ਕਰ ਦੇਣਗੇ, ਉਹਦੇ ਅੰਗ ਸੰਗ ਹੋ ਜਾਣਗੇ, ਉਹਦੇ ਚੌਵੀ ਘੰਟੇ ਵਧੀਆ ਲੱਗਣਗੇ। ਇਹ ਮਹਾਂਪੁਰਸ਼ਾਂ ਦੇ ਬਚਨ ਸਨ। ਉਹਨਾਂ ਨੇ ਆਪਣੀ ਸਿਹਤ ਬਾਰੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਹੀ ਦੱਸ ਦਿੱਤਾ ਸੀਗਾ। ਆਪਣੀ ਸਿਸਟਰ ਨੂੰ ਮਹਾਂਪੁਰਸ਼ਾਂ ਨੇ ਫੋਨ ਕਰ ਦਿੱਤਾ ਸੀਗਾ ਵੀ ਮੇਰਾ ਜਿਹੜਾ ਸਮਾਂ ਗਾ ਆਉਣ ਵਾਲਾ ਜ਼ਿਆਦਾ ਵਧੀਆ ਨਹੀਂ, ਵੀ ਭੈਣ ਇਸ ਕਰਕੇ ਮੇਰਾ ਹੁਣ ਥੋੜ੍ਹਾ ਹੀ ਆ ਸਮਾਂ ਤੰਦਰੁਸਤੀ ਵਾਲਾ, ਅੱਗੇ ਦਾ ਮੈਨੂੰ ਪਤਾ ਨਹੀਂ, ਕਿਉਂਕਿ ਮਹਾਂਪੁਰਸ਼ਾਂ ਨੇ ਇੱਕ ਇਸ਼ਾਰਾ ਕਰ ਦਿੱਤਾ ਸੀਗਾ। ਮੈਂ ਵੀ ਉਹਨਾਂ ਦੇ ਕੋਲ ਮਹਾਂਪੁਰਸ਼ਾਂ ਦੇ ਕੋਲ ਸੰਗਤ ਕਰੀ ਦੀ ਆ, ਉਹ ਕਰਾਉਂਦੇ ਨੇ, ਉਹਨਾਂ ਨੇ ਸਿਰ ਤੇ ਹੱਥ ਰੱਖਿਆ ਤਾਂ ਉਹ ਕਹਿੰਦੇ ਸਨ ਕਿ ਆਉਣ ਵਾਲਾ ਸਮਾਂ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਦੱਸ ਦਿੱਤਾ ਸੀ ਮਹਾਂਪੁਰਸ਼ਾਂ ਨੇ ਵੀ ਹੋ ਸਕਦਾ ਸਾਡਾ ਕੋਈ ਸਰੀਰਕ ਜਿਹੜਾ ਬਿਮਾਰੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਘੇਰਾ ਪਾ ਲਵੇ, ਵੀ ਅਸੀਂ ਆਉਣ ਵਾਲੇ ਸਮੇਂ ਦਾ ਸਾਡਾ ਕੁਛ ਨਹੀਂ ਪਤਾ ਭਾਈ, ਜੋ ਤੁਸੀਂ ਲੈਣਾ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਹੁਣ ਦੱਸ ਦਿਓ, ਆਪਾਂ ਅਰਦਾਸ ਕਰ ਦਿੰਦੇ ਆਂਗੇ। ਸੋ ਅਸੀਂ ਤਾਂ ਹੀ ਕਿਹਾ ਸੀ ਕਿ ਮਹਾਰਾਜ ਜੀ ਆਪ ਜੀ ਗੁਰੂ ਗ੍ਰੰਥ ਸਾਹਿਬ ਦਾ ਪਿਆਰ ਮਿਲੇ, ਬਾਣੀ ਦੀ ਸੇਧ ਮਿਲੇ, ਆਪ ਜੀ ਦੀਆਂ ਅਸੀਸਾਂ ਸਦਾ ਸਾਡੇ ਨਾਲ ਰਹਿਣ। ਤਾਂ ਉਹਨਾਂ ਨੇ ਆਪਣੀ ਸਿਹਤ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀਗਾ। ਸੋ ਅੱਜ ਮਹਾਂਪੁਰਸ਼ ਆਪਣੀ ਅਵਸਥਾ ਦੇ ਵਿੱਚ ਚਲੇ ਗਏ ਨੇ, ਉਹ ਜ਼ਿਆਦਾ ਗੱਲ ਨਹੀਂ ਕਰਦੇ ਹੁਣ ਕਿਸੇ ਨਾਲ, ਨਾ ਜ਼ਿਆਦਾ ਕਿਸੇ ਨਾਲ ਬੋਲਦੇ ਨੇ। ਹੁਣ ਅਰਦਾਸ ਅੱਗੇ ਸੰਗਤ ਦੀ ਹੁੰਦੀ ਸੀਗੀ, ਉਹ ਅਰਦਾਸ ਵੀ ਹੁਣ ਮਹਾਂਪੁਰਸ਼ ਨਹੀਂ ਕਰਦੇ, ਕਿਉਂਕਿ ਹੁਣ ਉਹਨਾਂ ਨੂੰ ਹੁਕਮ ਨਹੀਂ ਹੈਗਾ ਅੱਗੇ। ਸੰਗਤਾਂ ਦੇ ਮਨ 'ਚ ਬੜਾ ਵੈਰਾਗ ਆ।
ਵੀ ਮਹਾਂਪੁਰਸ਼ਾਂ ਦੇ ਕੋਲੋਂ ਅਰਦਾਸ ਕਰਾਉਂਦੇ ਸੀਗੇ, ਪਾਠ ਦੇ ਦਿੰਦੇ ਸੀਗੇ ਤੇ ਸਾਡਾ ਕੰਮ ਹੋ ਜਾਂਦਾ ਸੀ। ਇਹ ਮਹਾਂਪੁਰਸ਼ਾਂ ਨੇ ਕਲਯੁਗ ਦੀਆਂ ਨਿਸ਼ਾਨੀਆਂ ਦੱਸੀਆਂ ਸੀ ਵੀ ਇਹੋ ਜਿਹਾ ਸਮਾਂ ਆਊਗਾ, ਭਾਈ ਆਪਣੇ ਆਪ ਨੂੰ ਪਹਿਲਾਂ ਤਿਆਰ ਰੱਖੋ। ਹੋਰ ਵੀ ਦੱਸੇ ਸਨ ਵਚਨ, ਉਹ ਇੱਕ ਵੀਡੀਓ ਦੇ ਵਿੱਚ ਨਹੀਂ, ਦੂਜੇ ਪਾਰਟ ਦੇ ਵਿੱਚ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਵਿਚਾਰਾਂ। ਇਹ ਵੀ ਕਹਿੰਦੇ ਸੀਗੇ ਭਾਈ ਸਮਾਂ ਹੈ ਜਾਣਾ, ਲੁੱਟਾਂ ਖੋਹਾਂ ਬਹੁਤ ਵੱਧ ਜਾਣੀਆਂ ਨੇ, ਤੁਸੀਂ ਆਪਣੇ ਘਰ ਦੇ ਵਿੱਚ ਵੀ ਬੜਾ ਧਿਆਨ ਨਾਲ ਰਹਿਣਾ, ਬਾਣੀ ਦਾ ਜਾਪ ਕਰਨਾ, ਕਿਉਂਕਿ ਜਿਹੜੇ ਰਿਸ਼ਤੇ ਨਾਤੇ ਨੇ, ਮਹਾਂਪੁਰਸ਼ ਕਹਿੰਦੇ ਸਨ ਇਹ ਖੂਨ ਚਿੱਟਾ ਹੋ ਜਾਣਾਗਾ, ਸਿਰਫ ਪੈਸਾ ਪੈਸਾ ਹੀ ਹੋ ਜਾਣਾ, ਬਾਕੀ ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ। ਸੰਗਤ ਜੀ, ਇਹ ਮਹਾਂਪੁਰਸ਼ਾਂ ਦੇ ਬਚਨ ਸਨ। ਜਿੰਨਾ ਸਮਾਂ ਮਹਾਂਪੁਰਸ਼ਾਂ ਨੇ ਆਪਣੀ ਸੰਗਤ ਬਖਸ਼ੀ, ਉਹਦੇ ਵਿੱਚੋਂ ਜੋ ਵੀ ਸਿੱਖਿਆ, ਜੋ ਇਹ ਗੱਲਾਂ ਸੀ, ਮਹਾਂਪੁਰਸ਼ਾਂ ਦੇ ਬਚਨ ਸੀ, ਆਪ ਜੀ ਦੇ ਨਾਲ ਸਾਂਝੇ ਕਰਨੇ ਜ਼ਰੂਰੀ ਸਨ, ਕਿਉਂਕਿ ਸੰਗਤਾਂ ਬਹੁਤ ਦੇਸ਼ ਵਿਦੇਸ਼ 'ਚ ਮਹਾਂਪੁਰਸ਼ਾਂ ਨੂੰ ਪਿਆਰ ਕਰਦੀਆਂ ਨੇ। ਹਰ ਕੰਟਰੀ ਦੇ ਵਿੱਚ ਤਕਰੀਬਨ ਉਹਨਾਂ ਦਾ ਸਟੂਡੈਂਟ ਬੈਠਾ ਹੈਗਾ। ਬਹੁਤ ਸੰਗਤ ਮਹਾਂਪੁਰਸ਼ਾਂ ਨੇ ਗੁਰਬਾਣੀ ਦੇ ਨਾਲ ਜੋੜੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੀ, ਸੰਪੂਰਨ ਸੰਥਿਆ ਦੇ ਕੇ ਕਦੇ ਕੋਈ ਪੈਸੇ ਦਾ ਲਾਲਚ ਨਹੀਂ ਕੀਤਾ, ਕੋਈ ਮਾਇਆ ਦਾ ਲਾਲਚ ਨਹੀਂ ਕੀਤਾ। ਸੋ ਉਹ ਇਹੀ ਕਹਿੰਦੇ ਸਨ ਕਿ ਭਾਈ ਢਾਈ ਘੰਟੇ ਜੇ ਤੁਹਾਡਾ ਕੰਮ ਨਹੀਂ ਬਣ ਰਿਹਾ ਆਪਣੇ ਲਈ, ਜੇ ਦੂਜੇ ਲਈ ਵੀ ਅਰਦਾਸ ਕਰੋ ਢਾਈ ਘੰਟੇ ਜਾਪ ਕਰਕੇ ਉਹਦਾ ਵੀ ਕੰਮ ਹੋ ਜਾਏਗਾ, ਪਰ ਢਾਈ ਘੰਟੇ ਦਾ ਨੇਮ ਬਣਾ ਕੇ ਰੱਖਣਾ। ਸੋ ਸੰਗਤ ਜੀ, ਭੁੱਲਾਂ ਚੁੱਕਾਂ ਮੇਰੀਆਂ, ਵਡਿਆਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਹਾਂਪੁਰਸ਼ਾਂ ਦੀ, ਜਿਹੜੇ ਮਹਾਂਪੁਰਸ਼ ਬਾਣੀ ਦੇ ਨਾਲ ਜੋੜਦੇ ਨੇ, ਉਹਨਾਂ ਦੀ ਵਡਿਆਈ ਕਰਨੀ ਹੈ ਤੇ ਮਹਾਰਾਜ ਆਪ ਹੀ ਕਰਾ ਰਹੇ ਨੇ। ਸੋ ਸੰਗਤ ਜੀ, ਵੀਡੀਓ ਵਧੀਆ ਲੱਗੇ ਨੂੰ ਜਰੂਰ ਸ਼ੇਅਰ ਕਰਿਓ ਤਾਂ ਜੋ ਅਸੀਂ ਸੇਵਾ ਸਿਮਰਨ ਦੇ ਨਾਲ ਜੁੜ ਸਕੀਏ ਤੇ ਸਾਡਾ ਵੀ ਭਲਾ ਹੋ ਜਾਵੇ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।